ਹਾਂਜੀ ਸਤਿ ਸ੍ਰੀ ਅਕਾਲ ਜੀ ਕਿਵੇਂ ਜੀ ਸਾਰੇ ਉਮੀਦ ਕਰਦੇ ਆ ਸਾਰੇ ਟੀ ਢਾਗੋਗੇ ਤੇ ਹਾਜ਼ਰ ਆਪਾਂ ਭਾਈ ਅਮਰਪਾਲ ਸਿੰਘ ਮੈਰੋਂ ਦੀ ਨਵੀਂ ਵੀਡੀਓ ਲੈ ਕੇ ਭਾਈ ਅਮਰਪਾਲ ਸਿੰਘ ਮੈਰੋਂ ਨੇ ਲਾਈਵ ਆ ਕੇ ਕੀ ਰਿਪਲਾਈ ਕੀਤਾ ਉਹਨਾਂ ਸਾਰਿਆਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਉਹ ਪਖੰਡੀ ਬਾਬੇ ਦਾ ਸਾਰ ਦਿੱਤਾ ਬਾਕੀ ਕੀ ਗਿਆ ਭਾਈ ਅਮਰਪਾਲ ਸਿੰਘ ਮੈਰੋਂ ਆਪਣੇ ਲਾਈਵ ਦੇ ਵਿੱਚ ਦਿਖਾਉਣੀ ਆ ਤੁਹਾਨੂੰ ਵੀਡੀਓ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕਵੈਸਟ ਹੈ ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ ਵੀਡੀਓ ਦੇ ਥੱਲੇ ਬਣੇ लाल रंग ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਤੁਹਾਨੂੰ ਸਾਡੀ ਹਰ ਇੱਕ ਆਉਣ ਵਾਲੀ ਨਵੀਂ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ ਬਾਕੀ ਜੇਕਰ ਤੁਹਾਨੂੰ ਆਈ ਦਈਏ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਜਾਇਓ ਨਾਲ ਸਾਨੂੰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜਰੂਰ ਜਾਇਓ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ ਬਾਕੀ ਤੁਸੀਂ ਇਸ ਮਸਲੇ ਬਾਰੇ ਕੀ ਸੋਚਦੇ ਹੋ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇਗੇ ਜਰੂਰ ਜਾਇਓ ਬਾਕੀ ਮਿਲਦੇ ਆ ਕਿਸੇ ਹੋਰ ਨਵੀਂ ਅਪਡੇਟ ਨਾਲ ਉਦੋਂ ਤੱਕ ਰੱਬ ਰਾਖਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਆਸ ਕਰਦਾ ਸਭ ਚੜ੍ਹਦੀ ਕਲਾ 'ਚ ਹੋਵੋਗੇ ਤੇ ਮੈਂ ਵੀ ਠੀਕ ਠਾਕ ਆ ਸਭ ਨੂੰ ਪਤਾ ਹੀ ਹੈ ਪੰਜਾਬ ਨੂੰ ਪੰਜਾਬ 'ਚ ਬਾਹਰ ਵਸਦੇ ਸਿੱਖਾਂ ਨੂੰ ਜਾਂ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਵਿੱਚ ਧੀਆਂ ਪੈਣਾ ਬੱਚੀਆਂ ਨੇ ਜਿਨ੍ਹਾਂ ਨੂੰ ਪਤਾ ਵੀ ਇੱਜ਼ਤ ਕੀ ਹੁੰਦੀ ਆ ਅਸੀਂ 2 ਦਿਨ ਪਹਿਲਾਂ ਇੱਕ ਸਾਧ ਸੱਦ ਕੇ ਰਾਜੀ ਨਾਵੇਂ ਲਈ ਹਾਂ ਕਰਕੇ ਸੱਦਿਆ ਸੀਗਾ ਇੰਨੇ ਬਣਾ ਉਹਨੇ ਡੇਰੇ ਚ ਪੂਰੇ ਜੋਰ ਦੇ ਜੋ ਬਾਹਰ ਨਹੀਂ ਆਉਣਾ ਸੀ ਕਿਉਂਕਿ ਉਹਨੂੰ ਖਤਰਾ ਸੀਗਾ ਵੀ ਸਾਡੇ ਦੇ ਖੇਤਰ ਫਿਰੂਗਾ ਉਹਨੂੰ ਇਹ ਵੀ ਖਤਰਾ ਸੀ ਹੋ ਸਕਦਾ ਵੀ ਉਹਨੂੰ ਗੱਡੀ ਛਾੜਦਗੇ ਪਰ ਗੱਲ ਐਉਂ ਸੀ ਦੀ ਜੇ ਬਾਬੇ ਦਾ ਵੱਧ ਨੁਕਸਾਨ ਕਰ ਦੇ ਤਾਂ ਬਾਬਾ ਕੀਦੇ ਕੀਦੇ ਲਿੰਕ ਚ ਤੇ ਇਹਦੇ ਕੋਲੇ ਕਿਹੜਾ ਕਿਹੜਾ ਸਾਧ ਆ ਕੇ ਇਹ ਕਰਤੂਤਾਂ ਲੋਕਾਂ ਤੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਅੱਜ ਤੱਕ ਲੁੱਟਦੇ ਸੀਗੇ ਇੱਕੋ ਭੋਰੇ ਚ ਉਹ ਨਹੀਂ ਜੱਗ ਜਾ ਰਹੇ ਹੋਣੀਆਂ ਸੀ ਤੇ ਉਹ ਸਾਨੂੰ ਸਾਰਾ ਸਿਸਟਮ ਸਾਡੇ ਹੱਥ ਲੱਗ ਗਿਆ ਵਾ ਦੂਜੀ ਗੱਲ ਬਾਬਾ ਜਿਹੜਾ ਸਾਧ ਫੜਿਆ ਸੀ ਉਹ ਥਾਣੇ ਜਾਂਦਾ ਸਾਡੇ ਤੇ ਕੰਪਲੇਂਟ ਕਰਦਾ ਵੀ ਮੈਨੂੰ ਇਹਨਾਂ ਨੇ ਕੁੱਟਿਆ ਤੇ ਮੇਰੇ ਨਾਲ ਇਹਨਾਂ ਨੇ ਵੀ ਐਂ ਕਰਕੇ ਮੈਨੂੰ ਇਹਨਾਂ ਨੇ ਰੱਖਿਆ ਪਾਲਸ ਦਾ ਫੋਨ ਆਉਂਦਾ ਤੇ ਉਹਨਾਂ ਨੂੰ ਗੱਲਬਾਤ ਦੱਸੀ ਜਾਂਦੀ ਆ ਐਸਐਚਓ ਸਾਹਿਬ ਨੇ ਵਧੀਆ ਗੱਲਬਾਤ ਸੁਣੀ ਸਾਡੀ ਬਹੁਤ ਵਧੀਆ ਕਾਰਵਾਈ ਕੀਤੀ ਇਹੋ ਜਿਹੀ ਕੋਈ ਗੱਲ ਨਹੀਂ ਸੀ ਤੇ ਮੈਂ ਪੰਜਾਬ ਨੂੰ ਤੇ ਸਿੱਖਾਂ ਨੂੰ ਜਥੇਦਾਰਾਂ ਨੂੰ ਜਾਂ ਜੋ ਵੱਡੀਆਂ ਕਮੇਟੀਆਂ ਨੇ ਐਸਜੀਪੀਸੀ ਆ ਉਹਨਾਂ ਨੂੰ ਮੈਂ ਕਹਿਣਾ ਵੀ ਚਾਹੁੰਦਾ ਤੇ ਇਹ ਮੈਨੂੰ ਕੋਈ ਆਸ ਨਹੀਂ ਹੈ ਮੈਂ ਜੋ ਕੁਝ ਇਸ ਬਾਬੇ ਕੋਲੋਂ ਵੇਖ ਲਿਆ ਐਸਜੀਪੀਸੀ ਬਾਰੇ ਵੀ ਉਹ ਮੈਨੂੰ ਨਹੀਂ ਲੱਗਦਾ ਵੀ ਉਹ ਕਿਸੇ ਕੰਮ ਦੀ ਰਹਿ ਗਈ ਹੁਣ ਕਮੇਟੀ ਕਿਉਂਕਿ ਐਸਜੀਪੀਸੀ ਨੇ ਖੁਦ ਲੁਧਿਆਣੇ ਦੀ ਪੁਲਿਸ ਨੂੰ ਇਸ ਬਾਬੇ ਦੀ ਹੱਤ ਦੇ ਵਿੱਚ ਲੈਟਰ ਲਿਖੀ ਸੀ ਇੱਕ ਕੇਸ ਦੇ ਵਿੱਚ 2021 ਚ ਇਹਨੇ ਬੇਇੱਜ਼ਤੀ ਕੀਤੀ ਸੀ ਵੀ ਇਹ ਬੇਕਸੂਰ ਆ ਜੀ ਨੂੰ ਇਹਦੇ ਤੇ ਕੀਤੀ ਹੋਈ ਐਫ ਆਈ ਆਰ ਆ ਜਿਹੜੀ ਉਹ ਰੱਦ ਕੀਤੀ ਜਾਵੇ ਇਹ ਐ ਐਸਜੀਪੀਸੀ ਦੀ ਕਰਤੂਤ ਆ ਸਾਰਿਆਂ ਨੂੰ ਪਤਾ ਵੀ ਅਸੀਂ ਇੱਕ ਵੱਡਾ ਮੱਛ ਫੜਿਆ ਸੀ ਦਾਇਤ ਫੜਿਆ ਸੀ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਦੇ ਨਾਲ ਰੇਪ ਕਰਦਾ ਸੀ ਹੋ ਸਕਦਾ ਬਾਬੇ ਦੀ ਕਿਸੇ ਬੀਬੀ ਦੇ ਨਾਲ ਖਾਸ ਯਾਰੀ ਹੋਵੇ ਜਿਹੜੀ ਬਿਆਨ ਦੇ ਰਹੀ ਆ ਅਸੀਂ ਨਹੀਂ ਕਹਿੰਦੇ ਉਹ ਬੀਬੀ ਵੀ ਬੇਕਸੂਰ ਆ ਪਰ ਮੈਂ 6 ਵਾਸ਼ੇ ਦਿਨਾਂ ਤੋਂ ਨੂੰ ਸਾਰਿਆਂ ਨੂੰ 2020 ਦੇ ਵਿੱਚ ਮਹਾਰਾਜ ਨੇ ਬੁੱਤਾਂ ਦੀ ਸੇਵਾ ਲਈ ਸੀ ਜਿਹੜੇ ਬੁੱਤ ਤੋੜੇ ਸੀ ਦਰਬਾਰ ਸਾਹਿਬ ਮੇਰੇ ਹੀ ਖਿਲਾਫ ਜਾ ਕੇ ਨੰਗ ਸਿੰਘ ਤੇ ਉੱਥੇ ਸਿੱਖ ਜੱਥੇਬੰਦੀਆਂ ਦੇ ਮੇਨ ਮੇਨ ਆਗੂ ਜਿਨ੍ਹਾਂ ਨੇ ਲੈਟਰ ਦਿੱਤੇ ਵੀ ਅਮਰਪਾਲ ਸਿੰਘ ਹੋਣਾ ਨੂੰ ਤੇ ਇਹਦੇ ਸਾਥੀਆਂ ਨੂੰ ਖੜਿਆ ਜਾਵੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਜੇਲ੍ਹ ਚ ਬੰਦ ਕੀਤਾ ਜਾਵੇ ਮਹਾਰਾਜ ਕਿਰਪਾ ਹੁੰਦੀ ਆ ਸੀ ਬਾਹਰ ਆਉਣੇ ਆ ਕੁਝ ਸਮੇਂ ਬਾਅਦ ਉਹ ਇੱਕ ਗੰਦ ਪਾਉਂਦਾ ਹੁੰਦਾ ਸੀ ਬਰਨਾਲੇ ਵਾਲਾ ਪ੍ਰੋਡੂਸਰ ਜਾਂ ਉਹਦੇ ਤੇ ਛਿੱਤਰ ਫੇਰ ਦਿੰਨੇ ਆ ਖੇਤਰ ਫੇਰਿਆ ਉਹਦੇ ਤਾਂ ਉਹਨੇ ਲੱਚਰਤਾ ਵਧਾਈ ਹੋਈ ਸੀ ਪੰਜਾਬ ਚ ਪਰ ਸਾਡੇ ਇੱਥੋਂ ਦੇ ਲੋਕਾਂ ਨੇ ਇੱਥੋਂ ਦੇ ਨਿੰਗਾ ਸਿੰਘਾਂ ਨੇ ਜਾ ਕੇ ਉਸ ਬੰਦੇ ਨੂੰ ਉਸ ਦਿਨ ਪੱਗ ਦਿੱਤੀ ਉਹਦੇ ਗਲ 'ਚ ਸਰੋਪਾ ਪਾਇਆ ਤੇ ਸਾਡੇ ਵਿਰੁੱਧ ਧਰਨਾ ਲਾਇਆ ਵੀ ਛੇਤੀ ਇਹਨਾਂ ਤੇ ਗ੍ਰਿਫਤਾਰੀ ਕੀਤੀ ਜਾਵੇ ਤੇ ਇਹਨਾਂ ਨੂੰ ਜੇਲ੍ਹ 'ਚ ਬੰਦ ਕੀਤਾ ਜਾਵੇ ਕੋਈ ਨਹੀਂ ਆਇਆ ਫਿਰ ਹੋਰ ਬਹੁਤ ਇਹੋ ਜਿਹੀਆਂ ਗੱਲਾਂ ਬਾਤਾਂ ਹੋਈਆਂ ਜਿਹੜੀਆਂ ਅਜੇ ਚੱਲ ਰਹੀਆਂ ਅਸੀਂ ਉਹ ਨਹੀਂ ਕਰਨੀਆਂ ਹੁਣ ਪਰਸੋਂ ਜਿਹੜਾ ਆਹੀ ਸਾਲ ਚੱਲ ਰਿਹਾ ਪਰਸੋਂ ਇੱਕ ਸਾਧ ਨੂੰ ਕੁੱਟਿਆ ਤੇ ਸ਼ਰਮ ਦੀ ਗੱਲ ਆ ਵੀ ਜਦੋਂ ਸਾਧ ਦੇ ਪੈਂਦੀਆਂ ਵਾ ਸਾਧ ਦੇ ਹੱਕ ਦੇ ਵਿੱਚ 40 ਤੋਂ 50 ਬੰਦੇ ਨਹੰਗ ਸਿੰਘ ਵੀ ਤੇ ਹੋਰ ਜਥੇਬੰਦੀਆਂ ਦੇ ਵੀ ਬੰਦੇ ਵੀ ਆ ਕੇ ਥਾਣੇ ਅੰਦਰ ਲੇਲੜੀਆਂ ਕੱਢ ਰਹੇ ਸੀਗੇ ਉਹਨਾਂ ਦੀ ਮਿੰਤਾ ਤਰਲੇ ਕੱਢ ਰਹੇ ਸੀ ਤੇ ਪ੍ਰੈਸ਼ਰ ਪਾਈ ਬੈਠੇ ਆ ਵੀ ਅਮਰਤਪਾਲ ਸਿੰਘ ਮਹਿਰੋਂ ਨੂੰ ਤੇ ਇਹਦੇ ਨਾਲ ਦੇ ਜਿਹੜੇ ਹੈਗੇ ਜਥੇ ਦੇ ਬੰਦੇ ਨੇ ਇਹਨਾਂ ਨੂੰ ਫੜ ਕੇ ਜੇਲ੍ਹ 'ਚ ਬੰਦ ਕਰ ਦਿੱਤਾ ਜਾਵੇ ਇਹ ਧੱਕਾ ਕਰ ਰਹੇ ਨੇ ਤੇ ਸ਼ਰਮ ਹੋਣੀ ਚਾਹੀਦੀ ਆ ਤੁਹਾਨੂੰ ਸਾਰਿਆਂ ਨੂੰ ਜਿਨ੍ਹਾਂ ਦੇ ਤੁਰੇ ਫਿਰਦੇ ਆ ਵੀ ਸਾਨੂੰ ਇਹ ਆ ਵੀ ਚਲੋ ਪੰਥ ਕਾ ਮਸਲੇ ਨੇ ਪੰਜਾਬ ਦੇ ਮਸਲੇ ਨੇ ਧੀਆਂ ਭੈਣਾਂ ਦੇ ਅਜਿਹੇ ਤੇ ਮਸਲੇ ਨੇ ਕਿਸੇ ਦੇ ਮੂੰਹੋਂ ਹਜੇ ਤੱਕ ਕੋਈ ਇਹੋ ਜੀ ਆਹ ਦਾ ਨਾਰਾ ਨਹੀਂ ਨਿਕਲਿਆ ਵੀ ਭਾਈ ਅਮਰਪਾਲ ਸਿੰਘ ਮਹਿਰ ਦੇ ਜੱਥੇ ਦੇ ਇਹਨਾਂ ਨੇ ਜੱਥੇ ਦੇ ਸਿੰਘਾਂ ਨੇ ਜਾਂ ਨਾਲ ਦੇ ਜੋ ਵੀ ਬੰਦੇ ਸੀਗੇ ਵੀ ਇਹਨਾਂ ਨੇ ਕੰਮ ਚੰਗਾ ਕੀਤਾ ਕੋਈ ਵੀ ਆਫਸਰ ਕੋਈ ਵੀ ਲੀਡਰ ਕੋਈ ਵੀ ਬਾਬਾ ਕੋਈ ਵੀ ਸਾਹ ਸੰਤ ਜਥੇਦਾਰ ਕਿਸੇ ਨੇ ਇਹ ਗੱਲਬਾਤ ਨਹੀਂ ਆਖੀ ਵੀ ਗੁਰੂ ਗ੍ਰੰਥ ਸਾਹਿਬ ਦੀ ਉੱਤੇ ਬੇਅਦਬੀ ਹੁੰਦੀ ਸੀ ਉੱਤੇ ਬਾਣੇ ਦਾ ਉੱਤੇ ਅਨਰਾਦਰ ਹੁੰਦਾ ਸੀ ਤੇ ਵਧੀਆ ਕੀਤਾ ਸਿੰਘਾ ਨੇ ਇਹ ਜਿਹੜਾ ਸੋਧਾ ਲਾਤਾ ਇਹਦਾ ਤੇ ਇਹਨੂੰ ਜੇਹਜ ਦੇ ਵਿੱਚ ਦੇਤਾ ਤੇ ਇਹਦਾ ਭਾਂਡਾ ਫੋੜ ਦਿੱਤਾ ਹਜੇ ਤੱਕ ਕਿਸੇ ਦਾ ਕੋਈ ਬਿਆਨ ਨਹੀਂ ਆਇਆ ਸਾਨੂੰ ਕਿਸੇ ਬਿਆਨ ਦੀ ਲੋੜ ਨਹੀਂ ਹੈਗੀ ਅਸੀਂ ਤਾਂ ਜੋ ਕੁਝ ਕਰਨਾ ਉਹੋ ਕਰਕੇ ਹੀ ਰਹਿਣਾ ਹੁੰਦਾ ਪਰ ਅਸੀਂ ਇਹ ਵੇਖਦੇ ਹੁੰਨੇ ਆ ਵੀ ਕੋਈ ਹੈ ਜਿਹਨੂੰ ਇਸ ਗੱਲ ਦਾ ਪਤਾ ਹੋਵੇ ਵੀ ਸੱਚ ਕੀ ਹੈ ਤੇ ਝੂਠ ਕੀ ਹੈ ਤੇ ਚੰਗਾ ਕੀ ਹੈ ਮਾੜਾ ਕੀ ਹੈ ਸਾਰੇ ਇਹਨੂੰ ਸਟੇਜਾਂ ਤੇ ਸੱਦਦੇ ਸੀ ਸਾਰੇ ਇਹਦੀਆਂ ਗੱਲਾਂ ਬਾਤਾਂ ਸਾਧੀਆਂ ਸੁਣਦੇ ਸੀਗੇ ਆਹ ਚਰਨ ਘਾਟ ਵਾਲੇ ਬਲਜਿੰਦਰ ਸਿੰਘ ਦੀਆਂ ਉਦੋਂ ਤੁਸੀਂ ਇਹਨਾਂ ਦੇ ਪੈਰਾਂ 'ਚ ਬੰਹਦੇ ਸੀ ਜਾ ਜਾ ਕੇ ਹੁਣ ਜਦੋਂ ਤੁਹਾਨੂੰ ਦੱਸਤਾ ਤੁਹਾਨੂੰ ਦੱਸ ਦਿੱ ਗਏ ਇਦਾਂ ਦੀਆਂ ਵੀਡੀਓ ਇਦਾਂ ਦੀਆਂ ਰਿਕਾਰਡਿੰਗਾਂ ਸਾਡੇ ਕੋਲ ਇਸ ਬੰਦੇ ਦੀਆਂ ਅਸੀਂ ਜੱਗ ਜਹਰ ਨਹੀਂ ਕਰ ਰਹੇਗੇ ਸ਼ਰਮ ਆਉਦੀ ਆ ਵੀ ਲੋਕਾਂ ਤੱਕ ਪਹੁੰਚਣੀਆਂ ਤੇ ਉਹ ਕੀ ਸੋਚਣਗੇ ਅਸੀਂ ਆਪਦੇ ਮੀਡੀਆ 'ਚ ਨਹੀਂ ਚਲਾ ਸਕਦੇ ਉਹ ਇੰਨੀਆਂ ਇਹ ਕਰਤੂਤਾ ਕੀ ਕੀ ਕਰਦਾ ਰਿਹਾ ਕਿੱਥੋਂ ਕਿੱਥੋਂ ਇਹ ਕੁੜੀਆਂ ਨੂੰ ਭਾਉਂਦਾ ਰਿਹਾ ਕਿੱਥੋਂ ਕਿੱਥੋਂ ਚੱਕਦਾ ਰਿਹਾ ਕਿੰਨੀਆਂ-ਕਿੰਨੀਆਂ ਕੁੜੀਆਂ ਇਹਦੇ ਕੋਲੇ ਆਉਂਦੀਆਂ ਰਹੀਆਂ ਕਿਹੜੇ ਕਿਹੜੇ ਸਾਧ ਇਹਦੇ ਕੋਲੇ ਆ ਕੇ ਘੂਰੇ ਦੇ ਵਿੱਚ ਕੁੜੀਆਂ ਦੇ ਨਾਲ ਗ੍ਰਸਤ ਕਰਦੇ ਰਹੇ ਆ ਤੇ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ ਇਸ ਸਾਧ ਪਿੱਛੇ ਆ ਕੇ ਹੋਰ ਸਾਧਾ ਨੇ ਪ੍ਰੈਸ਼ਰ ਪਾਇਆ ਤੇ ਸਾਡੇ ਤੇ ਹੁਣ ਪ੍ਰੈਸ਼ਰ ਆ ਤੇ ਸਾਡੇ ਤੇ ਇਲਜ਼ਾਮ ਵੇਖੋ ਕੀ ਲੱਗਦੇ ਆ ਬਾਬਾ ਮੰਨਿਆ ਸੀ ਅਸੀਂ ਦਾ ਬਾਬਾ ਕੇ ਦਾ 10 ਲੱਖ ਰੁਪਿਆ ਤੁਹਾਨੂੰ ਦੇਵਾਂਗੇ ਬਾਬਾ ਮੰਨਿਆ ਫਿਰ 20 ਲੱਖ ਰੁਪਿਆ ਦੇਵਾਂਗੇ ਬਾਬਾ ਮੰਨਿਆ ਵੀ ਫੋਰਚੂਨਰ ਗੱਡੀ ਦੇਵਾਂਗਾ ਬਾਬਾ ਮੰਨਿਆ ਵੀ ਡੇਰਾ ਸੋਡਾ ਹੀ ਆ ਜੋ ਮਰਜ਼ੀ ਕਰ ਲਿਓ ਗੱਲ ਲੀਕ ਨਾ ਕਰਿਓ ਅਸੀਂ ਢੂਆ ਨਹੀਂ ਮਾਰਦੇ ਇੰਨੇ ਕਾਹੇ ਦਾ ਅਸੀਂ ਲੱਤ ਮਾਰਦੇ ਸੀ ਸਾਰੇ ਪੈਸੇ ਥੇਲੇ ਨੂੰ ਗੱਡੀਆਂ ਨੂੰ ਡੇਰਿਆਂ ਡੱਬਿਆਂ ਨੂੰ ਵੀ ਅਸੀਂ ਜੋ ਗੱਲ ਹੈਗੀ ਆ ਸੰਗਤ ਦੇ ਸਾਹਮਣੇ ਆਉਣੀ ਚਾਹੀਦੀ ਆ ਤੇ ਅਸੀਂ ਜੋ ਕੁਛ ਕੀਤਾ ਤੇ ਇਹਦਾ ਨਤੀਜਾ ਇਹ ਨਿਕਲਿਆ ਵੀ ਇੱਕ ਲੁੱਚੇ ਲੰਡੇ ਸਾਧ ਬਲਾਤਕਾਰੀ ਸਾਧ ਦੀ ਗੱਲਬਾਤ ਪੁਲਿਸ ਨੇ ਸੁਣੀ ਤੇ ਸਾਨੂੰ ਇਹ ਗੱਲਬਾਤ ਆਖੀ ਦੀ ਇਹ ਤਾਂ ਇਹਦੇ ਕੋਲੋਂ ਲੱਖ ਰੁਪਇਆ ਕੈਸ਼ ਲਿਆ ਤੁਸੀਂ ਇਹਦੇ ਤੁਸੀਂ ਛਾਪਾਂ ਲਾ ਲੇ ਤੇ ਕੜੇ ਲਾ ਲੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਇਸ ਕਾਰਵਾਈ ਦੇ ਤਹਿਤ ਇਹ ਤੁਸੀਂ ਸਾਡੇ ਤੇ ਇਹ ਇਲਜ਼ਾਮ ਲਾ ਰਹੇ ਹੋ ਜੇ ਤੁਸੀਂ ਸਾਡੇ ਤੇ ਸਾਨੂੰ ਇਹ ਗੱਲਬਾਤ ਵੀ ਆਖੀ ਗਈ ਆ ਪੁਲਿਸ ਵੱਲੋਂ ਵੀ ਤੁਹਾਡਾ ਨੁਕਸਾਨ ਹੋਊਗਾ ਤੁਹਾਡੇ ਤੇ ਕਾਰਵਾਈ ਹੋ ਜਾਣੀ ਆ ਤੇ ਸਾਨੂੰ ਕਿਸੇ ਕਾਰਵਾਈ ਦਾ ਕੋਈ ਡਰ ਨਹੀਂ ਹੈ ਅਸੀਂ ਕਿਸੇ ਤਰਲੇ ਮਿੰਨ ਤੇ ਨਹੀਂ ਕਰਨੀ ਚਾਹੁੰਦੇ ਨਾ ਹੀ ਅਸੀਂ ਕਿਸੇ ਡਰ ਹੇਟ ਰਹਿੰਨੇ ਆ ਜੇ ਤੁਸੀਂ ਸਾਡੇ ਤੇ ਕੋਈ ਲੁੱਟ ਖੋਹ ਦਾ ਪਰਚਾ ਪਾਉਂਦੇ ਆ ਸਾਡੇ ਤੇ ਕੋਈ ਦੂਜੇ ਤੀਜੇ ਪਰਚਾ ਪਾਉਂਦੇ ਸਾਡੇ ਬੰਦਿਆਂ ਤੇ ਪਾਉਂਦੇ ਆ ਤੇ ਜੇ ਤੁਸੀਂ ਇਹੀ ਪਰਚਾ ਪਾਉਣਾ ਸਾਨੂੰ ਘੰਟਾਕ ਬਾਬਾ ਦੀ ਧੌਣ ਵੱਟ ਕੇ ਜਗਰਾਉਂ ਚੌਂਕ 'ਚ ਟੰਗ ਦਿੰਨੇ ਆ ਤੇ ਸਾਡੇ ਤੇ ਪਾਉਣਾ ਤੇ 302 ਦਾ ਪਾਉ پتہ ਤਾਂ ਲੱਗੇ ਸਾਾਨੂੰ ਦੂਜਿਆਂ ਨੂੰ ਵੀ ਕਰ ਕੀ ਰਹੇ ਤੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਅਸੀਂ ਹਮੇਸ਼ਾ ਟੀਕਦੇ ਹੁੰਨੇ ਕੋਈ ਜਥੇਦਾਰ ਹੋਵੇ ਕੋਈ ਲੀਡਰ ਹੋਵੇ ਕੋਈ ਅਫਸਰ ਹੋਵੇ ਜਿਹਨੂੰ ਸੱਚ ਦਾ ਤਾਂ ਪਤਾ ਹੋਵੇ ਵੀ ਯਾਰ ਬੰਦੇ ਨੇ ਕੀਤਾ ਤੇ ਚਲੋ ਐਡਾ ਵੱਡਾ ਕੰਮ ਕਰਕੇ ਦਿੱਤਾ ਤੁਹਾਡੇ ਏਰੀਏ ਦਾ ਤੇ ਤੁਸੀਂ ਸਾਡੇ ਤੇ ਪ੍ਰੈਸ਼ਰ ਪਾਈ ਜਾਂਦੇ ਆ ਵੀ ਤੁਸੀਂ ਸਾਰਾ ਤਾਂ ਕਹੀ ਜਾਂਦਾ ਮੇਰੀ ਗੱਡੀ ਦੀਆਂ ਕਾਪੀਆਂ ਲੈ ਕੇ ਮੇਰਿਆਂ ਛਾਪਾਂ ਲਾ ਲਈਆਂ ਮੇਰੇ ਕੋਲੇ ਲੱਖ ਰੁਪਿਆ ਕੈਸ਼ ਬਲਾਨੇ ਤਾਂ ਪਿਆ ਸੀ ਉਹ ਚੱਕ ਕੇ ਲੈ ਕੇ ਮੇਰਾ ਲੈ ਕੇ ਉਹ ਲੈ ਕੇ ਤੇ ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ ਜਿਹੜੇ ਸਾਨੂੰ ਬਾਰ-ਬਾਰ ਫੋਨ ਲਾ ਕੇ ਵੀ ਇਹ ਪੁੱਛਦੇ ਵੀ ਬਾਬਾ ਜੀ ਤੁਹਾਡੇ ਕੋਲ ਆ ਚੀਜ਼ਾਂ ਜੇ ਅਸੀਂ ਇਹ ਚੀਜ਼ਾਂ ਦੀ ਲੋੜ ਹੁੰਦੀ ਤੇ ਬਾਬਾ ਸਾਨੂੰ 10 ਲੱਖ ਰੁਪਏ ਆਪ ਦੇਣ ਆਇਆ ਸੀ ਅਸੀਂ ਉਹ ਲੈ ਲੈਂਦੇ ਤੇ ਚੁੱਪ ਕਰਕੇ ਤੁਰ ਜਾਂਦੇ ਨਾਲੇ ਕੁੜੀ ਨੂੰ ਉਹਦੇ ਮਾਰਦੇ ਚਾਰ ਛੱਤਰ ਨਾਲੇ ਬਾਬੇ ਦੇ ਵੀ ਤੁਸੀਂ ਤਾਂ ਦੋਨੇ ਗਲਤ ਪਰ ਨਹੀਂ ਮਹਾਰਾਜ ਨੇ ਸਾਨੂੰ ਲੋਕ ਨਹੀਂ ਵੇਖ ਰਹੇ ਸੀ ਕੰਧਾਂ ਦੇ ਵਿੱਚ ਚਾਰ ਦੁਆਰੀ ਦੇ ਵਿੱਚ ਬੰਦ ਦੇ ਵਿੱਚ ਇਹ ਗੱਲਬਾਤ ਹੋਈ ਸੀ ਸਾਨੂੰ ਕਿਸੇ ਨੇ ਦੇਖਿਆ ਪਰ ਮਹਾਰਾਜ ਉੱਥੇ ਹਾਜ਼ਰ-ਨਾਜ਼ਰ ਸੀ ਉਹਨਾਂ ਨੇ ਦੇਖਿਆ ਉਹਨਾਂ ਦਾ ਹੁਕਮ ਹੋਇਆ ਵੀ ਇਹ ਗੱਲ ਕਰਤ ਨਹੀਂ ਹੋਣੀ ਚਾਹੀਦੀ ਇਹਦੇ ਤੇ ਡੰਡਾ ਪਰੇਟੇ ਤੇ ਕਰਨਾ ਹੀ ਕਰਨਾ ਤੇ ਅਸੀਂ ਕੀਤਾ ਬਾਬੇ ਨੂੰ ਸੱਦ ਕੇ ਕੀਤਾ ਬਾਬੇ ਦੇ ਜਥੇ ਦੇ ਨਾਲ ਜਥੇ ਦੇ ਵਿੱਚ ਬਿਠਾ ਕੇ ਕੀਤਾ ਬਾਬੇ ਦੇ ਨਾਲ ਆਏ ਚੇਲੇ ਬਾਲ ਕੇ ਵੇਂਦੇ ਰਹੇ ਜਦੋਂ ਬਾਬੇ ਦੇ ਡਾਂਗ ਫਿਰਦੀ ਸੀ ਟਕਾ ਕੇ ਤੇ ਪਰ ਪੰਜਾਬ ਵਾਲਿਆਂ ਨੂੰ ਮੈਨੂੰ ਲੱਗਦਾ ਵੀ ਅਣਖ ਖਤਮ ਹੋ ਗਈ ਆ ਹਜੇ ਵੀ ਜੇ ਤੁਸੀਂ ਇਸ ਗੱਲ ਦਾ ਪ੍ਰੈਸ਼ਰ ਨਹੀਂ ਪਾਇਆ ਪੀਏ ਜੋ ਗੱਲਬਾਤ ਹੈਗੀ ਬਾਬੇ ਤੇ ਤਖੜਾ ਐਕਸ਼ਨ ਹੋਣਾ ਚਾਹੀਦਾ ਤੇ ਫਿਰ ਮੇਰੇ ਹਿਸਾਬ ਨਾਲ ਵੀ ਇਹ ਸਾਡਾ ਲਾਸਟ ਐਕਸ਼ਨ ਹੋਊਗਾ ਅਸੀਂ ਕਦੇ ਕਿਸੇ ਧੱਕੇ ਦੇ ਕਿਸੇ ਇਹੋ ਜਿਹੇ ਸਾਧ ਬੂਮੜੇ ਦੇ ਖਿਲਾਫ ਨਹੀਂ ਚੱਲਾਂਗੇ ਜੇ ਫਿਰ ਜੇ ਤੁਸੀਂ ਆਪ ਹੀ ਲੋਕ ਆਦੀਆਂ ਧੀਆਂ ਭੈਣਾਂ ਦੀ ਅੱਜ ਤੇ ਇਹੋ ਜਿਹੇ ਦੈਂਤਾ ਤੋਂ ਲਟਾ ਕੇ ਖੁਸ਼ ਹਾਂ ਤਾਂ ਫਿਰ ਲਟਾਈ ਚੱਲੋ ਸਾਡਾ ਕੀ ਜਾਂਦਾ ਠੀਕ ਆ ਨਾ ਇਹ ਗੱਲਾਂ ਵੱਲ ਧਿਆਨ ਦਿਓ ਬਹੁਤ ਜ਼ਰੂਰੀ ਗੱਲਾਂ ਹੁੰਦੀਆਂ ਨੇ ਇਹ ਉਥੇ ਕੀ ਹੋਂਦਾ ਕਿਸੇ ਨੂੰ ਨਹੀਂ ਪਤਾ ਸੀ ਉਥੇ ਬਾਬੇ ਦੇ ਡੇਰੇ 'ਚ ਵੇਖਿਆ ਸੀ ਜਦੋਂ ਅਸੀਂ ਉਦੋਂ ਉੱਥੇ ਗਏ ਸੀ ਉਥੇ ਪ੍ਰੈਗਾ ਦੇ ਕੈਪਸੂਲਾ ਦੇ ਡੱਬੇ ਸੀਗੇ ਪੇਟੀਆਂ ਸੀਗੀਆਂ ਉਥੇ ਕੁੰਡ ਮਾਦੀਆਂ ਭਰੀਆਂ ਹੋਈਆਂ ਉਥੇ ਲਫਾਫੇ ਪਏ ਹੋਏ ਸੀਗੇ ਉਥੇ ਬਾਬੇ ਦੇ ਉਥੇ ਫੈਲਾ ਦੇ ਵਿੱਚ ਉਥੇ ਜਦੋਂ ਵੇਖਿਆ ਉਥੇ ਉਹ ਗਰਭਵਤੀ ਚੈੱਕ ਕੀਤੇ ਹੋਈਆਂ ਸਕੈਨਾ ਸੀਗੀਆਂ ਕੁੜੀਆਂ ਦੀਆਂ ਉਥੇ ਕੀ ਕੁਛ ਸੀਗਾ ਬਾਬੇ ਦਾ ਬਾਬੇ ਦੇ ਜਦੋਂ ਰਿਕਾਰਡਿੰਗਾਂ ਸੁਣਦੇ ਆ ਉਦੋਂ ਪਤਾ ਲੱਗਦਾ ਉਥੇ ਕੀ ਕੁਝ ਕਰਦੇ ਰਹੇ ਆ ਇਹ ਤੇ ਜੇ ਅਸੀਂ ਜਾਗ ਜਾਹਰ ਕਰਦੇ ਆ ਫਿਰ ਆਪਦਾ ਢਿੱਡ ਚੱਕੇ ਝੱਗਾ ਚੱਕੇ ਆਪਦਾ ਹੀ ਢਿੱਡ ਨੰਗਾ ਹੋਣਾ ਵਾ ਤੇ 6 ਮਹੀਨਾ ਡੁੱਬ ਕੇ ਮਰ ਜਾਣਾ ਚਾਹੀਦਾ ਤੁਹਾਨੂੰ ਸਾਰੇ ਆਗੂਆਂ ਨੂੰ ਜਥੇਦਾਰਾਂ ਨੂੰ ਆ ਜਿਹੜੇ ਬਣੇ ਫਿਰਦੇ ਮੂਰੇ ਵੀ ਮੈਂ ਲੀਡਰ ਆ ਮੈਂ ਲੀਡਰ ਆ ਵੀ ਹੁਣ ਜੇ ਇਹਨਾਂ ਦੇ ਕੋਈ ਪ੍ਰੈਸ਼ਨ ਦਾ ਸਾਨੂੰ ਪ੍ਰਵਾਹ ਕੋਈ ਨਹੀਂ ਮੈਂ ਗਵਰਨਮੈਂਟ ਨੂੰ ਵੀ ਇਹ ਗੱਲਬਾਤ ਕਹਿਣਾ ਜਾਂ ਪ੍ਰਸ਼ਾਸਨ ਨੂੰ ਵੀ ਇਹ ਗੱਲਬਾਤ ਕਹਿਣਾ ਬਾਬੇ ਦੇ ਚੇਲੇ ਵਾਲਿਆਂ ਨੂੰ ਜਾਂ ਸਾਧਾ ਨੂੰ ਜਿਹੜੇ ਦੇ ਹੱਕ ਚਾਹੀਏਗਾ ਬਬ ਗੱਲਬਾਤ ਕਹਿਣਾ ਮੈਨੂੰ ਸਾਡੇ ਜਥੇ ਦੇ ਸਿੰਘਾਂ ਨੂੰ ਜੋ ਜਿਹੜੇ ਸਾਡੇ ਨਾਲ ਬੰਦੇ ਤੁਰੇ ਸੀ ਕਿਣਕਾ ਭਰ ਵੀ ਅਸੀਂ ਕਿਸੇ ਤੇ ਨਾ ਦਾ ਅਸੀਂ ਦਬਾਅ ਥੱਲੇ ਆਉਣਾ ਨਾ ਕਿਸੇ ਦਾ ਸਾਨੂੰ ਡਰਾ ਸਾਡੇ ਤੇ ਕੋਈ ਪਰਚਾ ਪੈਂਦਾ ਪਾ ਦਿਓ ਕੋਈ ਐਕਸ਼ਨ ਲੈਣਾ ਲੈ ਲਓ ਸਾਨੂੰ ਜੋਗ ਸਜ਼ਾ ਦੇਣੀ ਦੇ ਦਿਓ ਪਰ ਅਸੀਂ ਆਪਣੇ ਸੰਧਾਨਤਾ ਤੋਂ ਤੇ ਆਪਣੇ ਐਕਸ਼ਨ ਤੋਂ ਕਦੇ ਮਨ ਕਰ ਨਹੀਂ ਹੋਵਾਂਗੇ ਇਹੋ ਜੇ ਸਾਧ 20 ਠੋਕਾ ਗਿਆ ਅਸੀਂ ਜਿਹੜੇ ਹੈਗੇ ਆ ਤੇ ਜਿਹੜੇ ਇਹਨਾਂ ਫੋਨਾਂ ਦੇ ਵਿੱਚੋਂ ਰਿਕਾਰਡ ਸਾਨੂੰ ਮਿਲਿਆ ਸੀ ਇਹਨਾਂ ਰਿਕਾਰਡਿੰਗਾਂ ਤੋਂ ਸਾਨੂੰ ਬੰਦਿਆਂ ਦੇ ਨੰਬਰ ਤੇ ਬੰਦਿਆਂ ਦੇ ਐਡਰੈਸ ਪਤਾ ਲੱਗੇ ਸੀ ਆ ਫਲਾਣੇ ਫਲਾਣੇ ਬਾਬੇ ਨੇ ਫਲਾਣੇ ਮਿਰਾਨੀ ਕੁੜੀ ਰਾਤ ਰੱਖੀ ਸੀਗੀ ਤੇ ਬਾਬੇ ਨੇ ਫੋਨਾਂ ਤੇ ਕਿਹਾ ਸੀ ਵੀ ਆਜਾ ਫਲਾਨੀ ਕੁੜੀ ਆਈ ਆ ਤੂੰ ਆਜਾ ਇੱਥੇ ਆ ਨਾ ਤੇ ਇੱਕ ਕੁੜੀ ਨੂੰ ਦੋ ਸਾਧਾ ਨੇ ਇੱਕੋ ਰਾਤ ਦੇ ਵਿੱਚ ਕਮਰੇ ਦੇ ਵਿੱਚ ਪਾ ਕੇ ਗ੍ਰਸਤ ਕੀਤਾ ਈ ਧੱਕੇ ਨਾਲ ਤੇ ਸਵੇਰੇ ਧੱਕੇ ਨਾਲ ਨੂੰ ਪਾਸਟੈਂਡ ਬੰਦ ਕਰ ਦੇ ਕੇ ਛੱਡ ਕੇ ਆਏ ਸੀਗੇ ਉਹ ਬੰਦੇ ਵੀ ਚੱਕਣੇ ਆ ਸੀ ਸਾਰੇ ਤੇ ਸਾਡੇ ਤੇ ਦਬਾ ਇਨਾ ਪਲਸ ਵਾਰ-ਵਾਰ ਫੋਨ ਫਾਣ ਫੂਨ ਫਾਣ ਤੋ ਤੇ ਸਾਧ ਤੋਰੇ ਫਿਰਦੇ ਮੈਰੋ ਵਾਲੀ ਨੂੰ ਜਾ ਕੇ ਪਰਚਾ ਪਾਓ ਮਰ ਜਾਣਾ ਚਾਹੀਦਾ ਤੁਹਾਨੂੰ ਡੱਬ ਕੇ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ ਜੇ ਹੁਣ ਤੁਰਿਆਂ ਤੇ ਫਿਰ ਚੱਜ ਨਹੀਂ ਤੁਰਾਂਗੇ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ